ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਜਿਹੜੀ ਅੱਜ ਦੀ ਵੀਡੀਓ ਹੈ ਨਾ, ਇਹ ਸਮਝੋ ਕਿ ਇੱਕ ਅਨਹੋਣੀ ਹੋ ਗਈ ਹੈ। ਇਸ ਵੀਡੀਓ ਦੇ ਵਿੱਚ ਨਾ ਜੋ ਕਦੀ ਹੋਇਆ ਨਹੀਂ ਨਾ, ਉਹ ਹੋਇਆ। ਬਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਇਹ ਵੀਡੀਓ ਹੈ ਤੇ ਤੁਹਾਨੂੰ ਪਤਾ ਹੈ ਕਿ ਉਹ ਡੇਰਿਆਂ ਦੇ ਖਿਲਾਫ ਬਹੁਤ ਜ਼ਿਆਦਾ ਰਹੇ, ਬਾਬਿਆਂ ਦੇ ਖਿਲਾਫ ਵੀ ਬਹੁਤ ਜ਼ਿਆਦਾ ਰਹੇ ਨੇ ਤੇ ਉਹ ਖਾਸ ਤੌਰ ਤੇ ਇੱਕ ਡੇਰੇ ਦੇ ਖਿਲਾਫ ਉਹਨਾਂ ਨੇ ਬਹੁਤ ਜ਼ਿਆਦਾ ਗੱਲ ਕੀਤੀ। ਲੇਕਿਨ ਇਸ ਵੀਡੀਓ ਦੇ ਵਿੱਚ ਉਹ ਪਹਿਲੇ ਕੀ ਉਹਨਾਂ ਦਾ ਖਿਆਲ ਸੀ ਉਸ ਡੇਰੇ ਦੇ ਬਾਰੇ ਤੇ ਉਸ ਤੋਂ ਬਾਅਦ ਅੱਜ ਕੱਲ੍ਹ ਕੀ ਉਹਨਾਂ ਦਾ ਖਿਆਲ ਹੈ ਕਿ ਵੀ ਉਹ ਕਿਸ ਤਰ੍ਹਾਂ ਦਾ ਡੇਰਾ ਹੈ, ਉਹ ਇਸ ਵੀਡੀਓ 'ਚ ਬਿਆਨ ਕੀਤਾ ਗਿਆ ਤੇ ਉਹ ਆਪਾਂ ਇਹ ਡੇਰਾ ਬਿਆਸ ਦੀ ਗੱਲ ਕਰ ਰਹੇ।
ਕਿਹੜੇ ਡੇਰੇ ਦੇ ਹਵਾਲੇ ਨਾਲ? ਸਹੀ ਹੋ ਗਿਆ, ਸਹੀ ਹੋ ਗਿਆ। ਵੀਡੀਓ ਦਾ ਆਗਾਜ਼ ਕਰਨੇ ਦੋਸਤ, ਐਂਡ ਤੇ ਗੱਲਬਾਤ ਕਰਾਂ।
ਵੀਡੀਓ ਰਿਕਾਰਡਿੰਗਾਂ ਨੈੱਟ ਤੇ ਪਈਆਂ ਨੇ। ਵੱਡੇ ਗੱਦੇ ਤੇ ਆਪ ਬੈਠਾ ਹੈ, 1-1 ਫੁੱਟ ਉੱਚਾ ਗੱਦਾ ਆਪ ਦਾ ਆਪਣਾ ਹੈ, ਤੇ ਜਿਹੜੀ ਕਬੀਰ ਸਾਹਿਬ ਦੀ ਜਾਂ ਗੁਰੂ ਨਾਨਕ ਦੀ ਬਾਣੀ ਪੜ੍ਹਦਾ, ਨਾਲ ਬੈਠਾ 1 ਫੁੱਟ ਥੱਲੇ ਬੈਠਾ ਹੈ। ਦੇਹ ਉੱਚੀ ਤੇ ਗਿਆਨ ਨੀਵਾਂ। ਅਜੇ ਕਹਿੰਦੇ ਉਹ ਬੋਲਦੇ ਨੇ। ਸਾਰੇ ਪੰਜਾਬ ਵਿੱਚ ਡੇਰੇ ਹੀ ਡੇਰੇ, ਡੇਰੇ ਹੀ ਡੇਰੇ, ਡੇਰੇ ਹੀ ਡੇਰੇ। ਕਿਸੇ ਨੂੰ ਫਿਲਟਰ ਦਾ ਪਾਣੀ ਮਿਲਦਾ? ਕਿਸੇ ਦੀ ਗੱਡੀ ਖਰਾਬ ਹੋ ਜੇ, ਕਿਸੇ ਨੂੰ ਮਿਲਦਾ ਕੁਝ ਉੱਥੇ? ਤੁਹਾਨੂੰ ਲੰਗਰ ਮਿਲੇਗਾ? ਤੁਹਾਨੂੰ ਕਹਿਣਗੇ ਆ ਜਾਓ, ਆ ਜਾਓ, ਇੱਥੇ ਸੌਂ ਜਾਓ, ਆਰਾਮ ਕਰ ਲਓ, ਆ ਜਾਓ, ਰਾਤ ਨੂੰ ਰੋਟੀ ਖਾ ਲਿਓ। ਕਿਸੇ ਦੀ ਗਰੀਬ ਧੀ ਨੂੰ ਕਿਸੇ ਨੇ ਗੱਡੀ ਚੋਂ ਲਾਹਤਾ, ਕਹਿਣਗੇ ਆ ਜਾ, ਅੰਦਰ ਵੜ ਜਾ।
ਮਾਲੀ ਕਿਵੇਂ ਦਾ ਹੋਏਗਾ, ਇਹ ਫੁੱਲਾਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ, ਬੂਟਿਆਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ। ਸਰਦਾਰ ਸੁਰਜੀਤ ਸਿੰਘ ਹੋਣਾਂ ਨੂੰ ਵੇਖ ਕੇ, ਸਰਦਾਰ ਦਰਸ਼ਨ ਸਿੰਘ ਹੋਣਾਂ ਨੂੰ ਵੇਖ ਕੇ, ਸਰਦਾਰ ਚਰਨਜੀਤ ਸਿੰਘ ਹੋਣਾਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ ਕਿ ਬਾਪੂ ਕਰਤਾਰ ਸਿੰਘ ਹੋਣਾਂ ਨੇ ਕਿਵੇਂ ਇਹਨਾਂ ਨੂੰ ਸਿੰਜਿਆ ਹੈ, ਕਿਵੇਂ ਇਹਨਾਂ ਨੇ ਇਲਾਕੇ ਦੀ ਸੇਵਾ ਕੀਤੀ ਹੈ। ਗੁਰਮੁਖੋ, ਬੜੀ ਵੱਡੀ ਗੱਲ ਹੁੰਦੀ ਹੈ ਕਿ ਇਹ ਕਾਲਖ ਦੇ ਭਰੇ ਸੰਸਾਰ ਵਿੱਚ ਆ ਕੇ ਬੰਦਾ ਬੇਦਾਗ ਰਵੇ। ਆ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਬੋਲ ਕੇ ਗਏ ਐ, ਚਾਹੇ ਸਰਦਾਰ ਸੁਰਜੀਤ ਸਿੰਘ ਰੱਖੜਾ ਹੋਣੀਂ MLA ਸਨ ਤੇ ਚਾਹੇ ਉਹ ਮੰਤਰੀ ਬਣੇ, ਉਹਨਾਂ ਦੀ ਜ਼ਿੰਦਗੀ ਵਿੱਚ ਦਾਗ ਨਹੀਂ ਲੱਗਾ, ਕਰਪਸ਼ਨ ਨਹੀਂ ਕੀਤੀ ਗਈ। ਇਹ ਗੱਲ ਬੜੀ ਵੱਡੀ ਹੈ। ਸਤਿਗੁਰੂ ਜੀ ਦਾ ਬਚਨ ਹੈ, ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੈ ਤਿਸ ਮਾਹੇ, ਹਉ ਬਲਿਹਾਰੀ ਤਿਨ ਕੋ ਪੈਸ ਜੋ ਨਿਕਸ ਜਾਹੇ। ਜਿਹੜਾ ਸਮਾਜ ਦੇ ਹਾਲਾਤ ਨੇ ਨਾ, ਆਲੇ ਦੁਆਲੇ ਬੇਈਮਾਨੀ ਦੀ ਕਾਲਖ ਹੈ ਬਹੁਤ। ਜਦੋਂ ਬੇਈਮਾਨੀ ਹੋਵੇ ਇਸ ਕਾਲਖ ਦੇ ਵਿੱਚ ਆ ਕੇ ਕਬੀਰ ਸਾਹਿਬ ਕਹਿੰਦੇ ਐ, ਕੋਈ ਕਰਮਾਂ ਵਾਲਾ ਹੀ ਹੁੰਦਾ ਜਿਹੜਾ ਬੇਦਾਗ ਵਾਪਸ ਜਾਂਦਾ। ਅਕਲ ਤੋਂ ਹੋਵੇ ਅੰਨ੍ਹਾ, ਅੰਨ੍ਹਾ ਬੰਦਾ ਕਾਲਖ ਦੀ ਕੋਠੀ 'ਚ ਆ ਕੇ ਲਿਬੜੇ ਬਿਨਾਂ ਰਹਿ ਨਹੀਂ ਸਕਦਾ, ਦਿਸਦਾ ਹੀ ਨਹੀਂ ਉਹਨੂੰ। ਕਾਲਖ ਦੀ ਕੋਠੀ ਵਿੱਚ ਆ ਕੇ ਬੇਦਾਗ ਮੁੜਨਾ ਬੜਾ ਔਖਾ ਹੋ ਜਾਂਦਾ। ਸੋ ਬੇਦਾਗ ਰਹਿਣਾ ਬੜੀ ਵੱਡੀ ਗੱਲ ਹੈ ਤੇ ਸਰਦਾਰ ਸੁਰਜੀਤ ਸਿੰਘ ਹੋਣੀ ਬੇਦਾਗ ਰਹੇ ਐ, ਇਲਾਕੇ ਦੀ ਸੇਵਾ ਕਰਦੇ ਐ ਤੇ ਬਾਕੀ ਇਨਸਾਨੀਅਤ ਪ੍ਰੇਮੀ ਬਣੇ ਹੋਏ ਐ। ਬੰਦੇ ਦਾ ਪ੍ਰੇਮੀ ਹੋਣਾ, ਪ੍ਰੇਮ ਕਰਨਾ ਜ਼ਿਆਦਾ ਜ਼ਰੂਰੀ ਹੁੰਦਾ। ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਆਸ਼ਿਕ ਹੋ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਆਸ਼ਿਕ ਹੋ, ਤੁਸੀਂ ਰਾਮ ਜੀ ਦੇ ਆਸ਼ਿਕ ਬਣ ਜਾਓ, ਕੋਈ ਕ੍ਰਿਸ਼ਨ ਸਾਹਿਬ ਦਾ ਆਸ਼ਿਕ ਬਣ ਜਾਏ, ਪਰ ਸਾਡਾ ਪ੍ਰੇਮੀ ਹੋਣਾ, ਸਾਡਾ ਆਸ਼ਿਕ ਹੋਣਾ ਬੜਾ ਜ਼ਰੂਰੀ ਹੈ। ਕੋਈ ਬੰਦਾ ਇਹ ਕਵੇ ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਧਰਮ ਨੂੰ ਨਹੀਂ ਮੰਨਦਾ, ਨਾ ਮੰਨ ਭਰਾਵਾ, ਤੂੰ ਕਿਸੇ ਨੂੰ ਵੀ ਨਾ ਮੰਨ, ਪਰ ਤੂੰ ਇਨਸਾਨੀਅਤ ਪ੍ਰੇਮੀ ਬਣ ਜਾ। ਪ੍ਰੇਮ ਦਾ ਚਸ਼ਮਾ ਸਾਡੇ ਅੰਦਰ ਫੁੱਟਣਾ ਬਹੁਤ ਜ਼ਰੂਰੀ ਹੈ। ਆ ਜਿੰਨੇ ਵੀ ਸੱਜਣ ਤੁਸੀਂ ਬੈਠੇ ਹੋ, ਮੈਂ ਨੋਟ ਕਰਦਾ ਸੀ, ਇਹਦੇ ਵਿੱਚ ਅੱਧੀ ਸੰਗਤ ਉਹ ਹੈ ਆ ਵਿੱਚ ਬੈਠੇ ਸੱਜਣਾਂ ਨੂੰ। ਮੈਂ ਸਟੇਜ ਵੱਲ ਵੇਖਦਾ ਸੀ, ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਹੋਣੀ ਆਏ ਹੋਏ ਐ ਤੇ ਕਈ ਸੱਜਣ ਜਿਹੜੇ ਐ ਉਹ ਐਦਾਂ ਐਦਾਂ ਹੀ ਐਦਾਂ ਐਦਾਂ ਵੇਖਦੇ, ਕਿਉਂਕਿ ਉਹ ਮੈਂ ਸਮਝ ਰਿਹਾ ਸੀ ਵੀ ਉਹਨਾਂ ਦੇ ਪ੍ਰੇਮੀ ਹੋਣਗੇ, ਪੁਰਾਣੇ ਜੁੜੇ ਹੋਣਗੇ ਇਲਾਕੇ ਦੇ, ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਗੁਰੂ ਜੀ ਆਣ ਲੱਗੇ ਐ ਤੇ ਸਾਰੇ ਇਕੱਠੇ ਹੋ ਕੇ ਉਹ ਵੀ ਆਏ ਐ, ਵਿੱਚ ਬੈਠੇ ਐ। ਉਹ ਮੁੜ ਮੁੜ ਗਰਦਨਾਂ ਉਹਨਾਂ ਦੀਆਂ ਇਦਾਂ ਘੁੰਮਦੀਆਂ। ਇੱਧਰ ਵਿੱਚ ਕਈ ਬੀਬੀਆਂ ਵੀ ਬੈਠੀਆਂ, ਜਦੋਂ ਮੱਥਾ ਟੇਕ ਰਿਹਾ ਸੀ ਤੇ ਉਹ ਇਦਾਂ ਟੇਢੀਆਂ ਹੋ ਹੋ ਵੇਖਦੀਆਂ ਵੀ ਕਦੋਂ ਤੁਹਾਡਾ ਨਿਬੜਨਾ ਤੇ ਕਦੋਂ ਅਸੀਂ ਦਰਸ਼ਨ ਕਰੀਏ। ਇਹ ਇਹਨਾਂ ਦੀ ਪ੍ਰੇਮੀਆਂ ਦੀ, ਪਿਆਰ ਵਾਲਿਆਂ ਦੀ ਸੋਚ ਹੁੰਦੀ ਹੈ। ਸੋ ਮੈਂ ਕਹਿਣਾ ਇਹ ਚਾਹੁੰਦਾ ਵੀ ਜਿਵੇਂ ਪਿਆਰ ਹੈ, ਉਹ ਵੇਖ ਰਹੇ ਨੇ, ਉਹਨਾਂ ਦੇ ਅੰਦਰ ਪ੍ਰੇਮ ਹੈ ਆਪਣੇ, ਜਿਵੇਂ ਉਹਨਾਂ ਨੇ ਜੁੜੇ ਹੈ, ਜਿਵੇਂ ਉਹਨਾਂ ਨੇ ਆਪਣਾ ਪ੍ਰੇਮ ਪੈਦਾ ਕੀਤਾ ਹੈ, ਸਾਡੇ ਸਾਰਿਆਂ ਦੇ ਅੰਦਰ ਇਹ ਪ੍ਰੇਮ ਪੈਦਾ ਹੋਣਾ ਚਾਹੀਦਾ ਹੈ। ਆ ਜਿੰਨੇ ਅਸੀਂ ਬੈਠੇ ਹਾਂ, ਮੈਂ ਤੁਹਾਨੂੰ ਗੁਰਸਿੱਖੋ ਪੁੱਛਦਾ, ਅਸੀਂ ਭਲਾ ਐ ਸਿਰ ਕਰ ਕਰਕੇ ਕਿਉਂ ਨਹੀਂ ਵੇਖਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ? ਅੰਮ੍ਰਿਤਧਾਰੀਓ, ਸਿੰਘੋ, ਪੱਗਾਂ ਵਾਲਿਓ, ਦਾੜ੍ਹੀਆਂ ਵਾਲਿਓ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ, ਮੈਂ ਤੁਹਾਨੂੰ ਪੁੱਛਦਾ, ਸਾਡੇ ਅੰਦਰ ਖਿੱਚ ਕਿਉਂ ਨਹੀਂ ਪੈਦਾ ਹੁੰਦੀ? ਤੇ ਯਾਦ ਇਹ ਰੱਖਿਓ, ਸਵਾਦ ਪ੍ਰੇਮ ਦਿੰਦਾ, ਪ੍ਰੇਮ ਰਿਫਲੈਕਟ ਹੋਣਾ ਤੇਰੇ ਪ੍ਰੇਮ ਨੇ।
ਧਿਆਨ ਨਾਲ ਸੁਣੀਂ, ਧਿਆਨ ਨਾਲ। ਜਿਹੜਾ ਵੀ ਸੱਜਣ ਕਹਿੰਦਾ ਮੇਰੇ ਗੁਰੂ ਸਾਹਿਬ ਮੈਨੂੰ ਪ੍ਰੇਮ ਕਰਦੇ ਐ, ਅਸਲ ਦੇ ਵਿੱਚ ਉਹ ਖੁਦ ਪ੍ਰੇਮ ਕਰਦਾ ਹੈ। ਤੇਰੇ ਪ੍ਰੇਮ ਨੇ ਹੀ ਰਿਫਲੈਕਟ ਹੋਣਾ ਹੈ, ਤੇਰੇ ਪ੍ਰੇਮ ਨੇ ਹੀ ਮੁੜ ਕੇ ਆਉਣਾ ਹੈ। ਜਿਹੋ ਜਿਹੀ ਦ੍ਰਿਸ਼ਟੀ ਬਣਾਓਗੇ, ਕ੍ਰਿਸ਼ਨ ਜੀ ਨੇ ਕਿਹਾ ਸੀ, ਜਥਾ ਦ੍ਰਿਸ਼ਟੀ ਤਥਾ ਸ੍ਰਿਸ਼ਟੀ। ਜਿਹੋ ਜਿਹੀ ਤੁਸੀਂ ਦ੍ਰਿਸ਼ਟੀ ਹੈ ਤੁਹਾਡੀ, ਉਹੋ ਜਿਹੀ ਤੁਹਾਨੂੰ ਸ੍ਰਿਸ਼ਟੀ ਲੱਗਣ ਲੱਗ ਪੈਂਦੀ ਹੈ। ਇਹ ਤੁਹਾਡਾ ਹੀ ਪਿਆਰ ਹੈ, ਰਿਫਲੈਕਟ ਹੁੰਦਾ ਹੈ। ਵੇਖੋ, ਮੈਂ ਰਾਤ ਦੀਵਾਨ ਵਿੱਚ ਰਾਏਕੋਟ ਗੱਲ ਕਰਦਾ ਸੀ, ਉੱਥੇ ਸਾਡੇ ਨੇੜੇ ਸਮਾਗਮ ਸੀ। ਤੂੰ ਦਸ਼ਮੇਸ਼ ਪਾਤਸ਼ਾਹ ਦੀ ਤਸਵੀਰ ਕੋਲ ਬਹਿ ਜਾ, ਫੋਟੋ ਕੋਲ ਬਹਿ ਜਾ, 1 ਘੰਟਾ ਬੈਠਾ ਰਹਿ ਤੇ ਤੂੰ ਆਖ, ਮੇਰੇ ਪਾਤਸ਼ਾਹ ਤੇ ਮੈਨੂੰ ਵੇਖੀ ਜਾਂਦੇ ਸੀ, ਮੇਰੇ ਪਾਤਸ਼ਾਹ ਤੇ ਮੈਨੂੰ ਵੇਖੀ ਜਾਂਦੇ ਸੀ, ਤੇ ਤੂੰ ਅੱਖਾਂ 'ਚ ਅੱਖਾਂ ਪਾ ਕੇ ਬੈਠਾ ਹੈਂ। ਮੇਰੇ ਤੇ ਹੀ ਨਜ਼ਰ ਸੀ, 1 ਘੰਟਾ ਮੇਰੇ ਵੱਲ ਹੀ ਵੇਖੀ ਜਾਂਦੇ ਸੀ। ਗੁਰਮੁਖਾ, ਸੱਚ ਇਹ ਹੈ ਕਿ 1 ਘੰਟਾ ਤੂੰ ਵੀ ਤੇ ਉੱਥੇ ਉਹਦੇ ਵੱਲ ਹੀ ਵੇਖੀ ਜਾਂਦਾ ਸੀ ਨਾ। ਇਹ ਤੇਰਾ ਹੀ ਪਿਆਰ ਸੀ ਜਿਹੜਾ ਰਿਫਲੈਕਟ ਹੋ ਰਿਹਾ ਸੀ। ਜਿੰਨਾ ਪ੍ਰੇਮ ਦਿਓਗੇ, ਓਨਾ ਹੀ ਪ੍ਰੇਮ ਵਾਪਸ ਆਉਣਾ ਹੈ। ਉਹ ਚਾਹੇ ਦਸ਼ਮੇਸ਼ ਸਰੀਰ 'ਚ ਹੋਣ, ਚਾਹੇ ਨਾ ਹੋਣ, ਤੇਰੇ ਗੁਰੂ ਜੀ ਸਾਹਮਣੇ ਹੋਣ, ਭਾਵੇਂ ਉਹਨਾਂ ਦੀ ਫੋਟੋ ਹੀ ਕਿਉਂ ਨਾ ਹੋਵੇ, ਤੇਰੇ ਪ੍ਰੇਮ ਨੇ ਵਾਪਸ ਆਉਣਾ ਹੈ। ਜਿੱਦਾਂ ਦਾ ਭੇਜੇਂਗਾ, ਉਵੇਂ ਦਾ ਹੀ ਮੁੜੇਗਾ। ਜਿੱਦਣ ਅਸੀਂ ਕਹਿੰਦੇ ਆਂ ਨਾ, ਮੇਰੇ ਐਦਾਂ ਲੱਗਿਆ ਵੀ ਅੱਜ ਗੁਰੂ ਜੀ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ ਹੈ, ਅਸਲ ਗੱਲ ਇਹ ਹੈ, ਅੱਜ ਤੂੰ ਮੱਥਾ ਹੀ ਬੜੇ ਸਵਾਦ ਨਾਲ ਟੇਕਿਆ ਹੋਣਾ ਹੈ। ਸਵਾਦ ਤੇਰਾ ਮੱਥਾ ਦਿੰਦਾ ਹੈ, ਸਵਾਦ ਤੈਨੂੰ ਤੇਰਾ ਹੀ ਪ੍ਰੇਮ ਦਿੰਦਾ ਹੈ। ਸੋ ਇਸ ਕਰਕੇ ਭਰਾਵੋ, ਜਿਨ੍ਹਾਂ ਨੇ ਆਪਣਾ ਬਣਾ ਲਿਆ ਨਾ, ਉਹ ਕੁੱਤਾ ਗਲੀਆਂ ਚੋਂ ਲਿਆ ਕੇ ਰੱਖ ਕੇ ਤੇ ਬੈੱਡ ਤੇ ਸਵਾਂਦੇ ਆ, ਕਹਿੰਦੇ ਇਹ ਹੀ ਸਾਡੇ ਘਰ ਦਾ ਜੀ ਹੈ। ਤੇ ਜਿਹਨੇ ਨਹੀਂ ਬਣਾਣਾ ਆਪਣਾ, ਉਹ ਬਾਪੂ ਨੂੰ ਵੀ ਧੱਕੇ ਮਾਰਦੇ, ਕਹਿੰਦੇ ਚੱਲ ਬਾਪੂ, ਤੇਰੇ ਤੋਂ ਕੀ ਲੈਣਾ। ਪ੍ਰੇਮ ਤੇਰਾ ਹੀ ਹੈ, ਜਿਹਦੇ ਨਾਲ ਮਰਜ਼ੀ ਪਾ ਲੈ। ਪਿਆਰ ਪੈਦਾ ਕਰੋ ਗੁਰਮੁਖੋ। ਸਵਾਦ ਚਾਹੇ ਅੰਮ੍ਰਿਤਧਾਰੀ ਹੋ, ਚਾਹੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹੋ, ਚਾਹੇ ਰਾਮ ਜੀ ਨੂੰ ਮੰਨਣ ਵਾਲੇ ਹੋ, ਚਾਹੇ ਕ੍ਰਿਸ਼ਨ ਜੀ ਨੂੰ ਮੰਨਣ ਵਾਲੇ ਹੋ, ਮੰਨ ਜਿਹਨੂੰ ਮਰਜ਼ੀ ਲਓ, ਤੁਸੀਂ ਬਿਆਸ ਜਾ ਰਹੇ ਹੋ, ਪਰ ਸਵਾਦ ਜੇ ਤੁਹਾਨੂੰ ਦੇਣਾ ਹੈ ਤੇ ਤੁਹਾਡੇ ਕੀਤੇ ਹੋਏ ਪ੍ਰੇਮ ਨੇ ਦੇਣਾ। ਆਨੰਦ ਤੁਹਾਨੂੰ ਤੁਹਾਡਾ ਪ੍ਰੇਮ ਦਿੰਦਾ ਹੈ। ਸੋ ਇਸ ਕਰਕੇ ਜਦੋਂ ਵੀ ਅਸੀਂ ਸਤਿਗੁਰ ਦੇ ਚਰਨਾਂ 'ਚ ਆਈਏ, ਪਿਆਰ ਆਪਣਾ ਬਣਾ ਕੇ ਰੱਖੀਏ ਤੇ ਪਿਆਰ ਨੂੰ ਹੀ, ਉਹ ਪਿਆਰ ਤੁਹਾਡੇ ਨੇ ਫਿਰ ਰਿਫਲੈਕਟ ਹੋਣਾ ਹੈ, ਵਾਪਸ ਆਉਣਾ ਹੈ। ਸਰਦਾਰ ਸੁਰਜੀਤ ਸਿੰਘ ਰੱਖੜਾ, ਇਹ ਪਰਿਵਾਰ ਸਾਡੇ ਇਲਾਕੇ ਦੀ ਸ਼ਾਨ ਹੈ। ਰੱਜੇ ਪੁੱਜੇ ਹੈ ਤੇ ਰੱਜੇ ਪੁੱਜੇ ਬੰਦੇ ਹੈ, ਇਸ ਕਰਕੇ ਸਤਿਗੁਰ ਦੀ ਕਿਰਪਾ ਹੈ, ਜਿੱਥੇ ਜਿੱਥੇ ਲੋੜ ਪੈਂਦੀ ਹੈ ਸਮਾਜ ਦੀ ਸੇਵਾ ਵੀ ਕਰਦੇ ਹੈ। ਲੋਕਾਂ ਨੇ ਵੀ ਬੜਾ ਇਹਨਾਂ ਨੂੰ ਪਿਆਰ, ਇਲਾਕਾ ਵੀ ਬਹੁਤ ਪਿਆਰ ਕਰਦਾ ਹੈ। ਸੋ ਮੈਂ ਆਪਣੇ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਮੈਂ ਇੰਨੀ ਹੀ ਬੇਨਤੀ ਕਰਦਾ, ਗੁਰਮੁਖੋ, ਜਦੋਂ ਅਸੀਂ ਕਹਿੰਦੇ ਹਾਂ ਨਾ ਦੁਨੀਆ ਬੜੀ ਭੈੜੀ ਹੋ ਗਈ ਹੈ, ਅਸਲ 'ਚ ਤੂੰ ਨਫ਼ਰਤ ਨਾਲ ਭਰ ਗਿਆ। ਜਿੱਦਣ ਪਿਆਰ ਨਾਲ ਭਰ ਜਾਓਗੇ, ਤੁਹਾਨੂੰ ਏਦਾਂ ਲੱਗਣਾ ਦਰਖਤ ਵੀ ਮੈਨੂੰ ਪਿਆਰ ਕਰਦੇ ਆ।
ਹਾਂਜੀ ਜ਼ਕਰੀਆ, ਇਹ ਆਪਾਂ ਵੀਡੀਓ ਦੇਖੀ ਜਿਹਦੇ ਵਿੱਚ ਬਾਈ ਰਣਜੀਤ ਸਿੰਘ Dhadrianwale ਜਿਹੜੇ ਨਾ ਪਿਆਰ ਮੁਹੱਬਤ ਦੀ ਗੱਲ ਕਰ ਰਹੇ ਸੀ, ਲੇਕਿਨ ਉਹਨਾਂ ਦੀ ਇੱਕ ਪਹਿਲੇ ਵੀਡੀਓ ਆਪਾਂ ਜਿਹੜੀ ਦੇਖੀ ਪਹਿਲੇ ਹਿੱਸੇ 'ਚ, ਜਿਹਦੇ ਵਿੱਚ ਉਹ ਬਾਈ ਰਣਜੀਤ ਸਿੰਘ Dhadrianwale ਹਾਂਜੀ, ਉਹਦੇ 'ਚ ਐਕਸਪੋਜ਼ ਕਰ ਰਹੇ ਸੀ, ਉਹ ਉਹਨਾਂ ਦੀ ਨਾ ਪੁਰਾਣੀ ਵੀਡੀਓ ਸੀ।
ਉਹਦੇ 'ਚ ਐਕਸਪੋਜ਼ ਕਰ ਰਹੇ ਸੀ। ਸਹੀ ਹੋ ਗਿਆ।
ਜੇ ਉਹ ਤੁਹਾਨੂੰ ਪਤਾ ਕਿ ਸ਼ੁਰੂ ਦੇ ਉਹ ਡੇਰਿਆਂ ਦੇ ਖਿਲਾਫ ਤੇ ਬਹੁਤ ਜ਼ਿਆਦਾ ਰਹੇ ਨਾ, ਇੱਕ ਦੋ ਮਤਲਬ ਕਿ ਜਿਹੜੇ ਲੋਕ ਨੇ ਉਹ ਡੇਰਿਆਂ ਦੇ ਖਿਲਾਫ ਰਹੇ ਨੇ, ਜਿਸ ਤਰ੍ਹਾਂ ਕਿ ਬਾਈ ਸਰਬਜੀਤ ਸਿੰਘ ਢੁੱਡਾ ਹੋ ਗਏ ਜਾਂ ਬਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਹੋ ਗਏ।
ਹਾਂ,
ਇਹ ਇਸ ਚੀਜ਼ ਦੇ ਸਖਤ ਖਿਲਾਫ ਸਨ ਕਿ ਜਿਹੜੇ ਮਜ਼ਹਬ ਦੇ ਵਿੱਚ ਕਾਰੋਬਾਰ ਬਣਾਏ ਹੋਏ ਨੇ ਲੋਕਾਂ ਨੇ, ਉਹਨਾਂ ਚੀਜ਼ਾਂ 'ਤੇ ਗੱਲ ਕਰਦੇ ਸੀ। ਤੇ ਉਸ ਤੋਂ ਇਲਾਵਾ ਪਿਆਰ ਮੁਹੱਬਤ ਵੀ ਇਹਨਾਂ ਨੇ ਦੀ ਗੱਲ ਬਹੁਤ ਜ਼ਿਆਦਾ ਕਰਦੇ ਨੇ, ਮੋਟੀਵੇਸ਼ਨਲ ਸਪੀਕਰ ਵੀ ਨੇ, ਤੁਹਾਨੂੰ ਪਤਾ ਹੈ।
ਬਿਲਕੁਲ ਸਹੀ ਗੱਲ।
ਤੇ ਇਹ ਅੱਜ ਵੀ ਉਹ ਪਿਆਰ ਮੁਹੱਬਤ ਦੀ ਗੱਲ ਕਰ ਰਹੇ ਸੀ, ਲੇਕਿਨ ਉਹਨਾਂ ਨੇ ਜ਼ਿਕਰੀਆ ਜਿਸ ਹਿਸਾਬ ਨਾਲ ਗੱਲ ਕੀਤੀ ਨਾ, ਲੋਕਾਂ ਨੇ ਗੌਰ ਨਹੀਂ ਕੀਤਾ। ਉਹਨਾਂ ਨੇ ਗੱਲ ਭਲਾ ਕਿਸ ਤਰ੍ਹਾਂ ਕੀਤੀ ਸੀ? ਉਹਨਾਂ ਕਿਹਾ ਜੀ ਜਿਸ ਤਰ੍ਹਾਂ ਤੁਸੀਂ ਗੁਰਿੰਦਰ ਜੀ ਨੂੰ ਵੇਖਣ ਦੀ ਇੱਛਾ ਕਰਨ ਦੇ ਜੇ ਨਾ, ਇੰਜ ਕਦੀ ਗੁਰੂ ਗ੍ਰੰਥ ਵੱਲ ਨੂੰ ਵੀ ਵੇਖ ਲਿਆ ਕਰੋ।
ਹਾਂ, ਉਹਨਾਂ ਨੇ ਵਿੱਚੋਂ ਪੁਆਇੰਟ ਮਾਰਿਆ,
ਪੁਆਇੰਟ ਉਹਨਾਂ ਨੇ ਹਿੱਟ ਕੀਤਾ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ।
ਉਹਨਾਂ ਨੇ ਉਹ ਆਪਣੇ ਜਿਹੜਾ ਉਹਨਾਂ ਦਾ ਸਟਾਂਸ ਸੀ ਨਾ, ਉਹਦੇ 'ਤੇ ਉਹ ਰਹੇ ਨੇ। ਇਹ ਨਹੀਂ ਕਿ ਵੀ ਆਪਾਂ ਕਹੀਏ ਕਿ ਵੀ ਉਹ ਆਪਣਾ ਉਹਨਾਂ ਨੇ ਪਹਿਲੇ ਉਹ ਉਹਨਾਂ ਦੇ ਬਾਰੇ ਗੱਲ ਹੋਰ ਤਰ੍ਹਾਂ ਕਰਦੇ ਸੀ ਤੇ ਹੁਣ ਹੋਰ ਤਰ੍ਹਾਂ ਕਰਦੇ। ਉਹਨਾਂ ਨੇ ਓਵਰਆਲ ਗੱਲ ਕੀਤੀ ਪਿਆਰ ਮੁਹੱਬਤ ਦੀ, ਲੇਕਿਨ ਜਿਹੜਾ ਬੰਦਾ ਅਗਰ ਆਪਾਂ ਇਹਦੇ 'ਚੋਂ ਇਹ ਅਖਜ਼ ਕਰਨ ਦੀ ਕੋਸ਼ਿਸ਼ ਕਰੀਏ ਨਾ ਕਿ ਵੀ ਉਹਨਾਂ ਨੇ ਡੇਰੇ ਨੂੰ ਸਹੀ ਕਹਿ ਦਿੱਤਾ ਜਾਂ ਡੇਰਿਆਂ ਨੂੰ ਦੇ ਬਾਰੇ ਜਿਹੜਾ ਉਹਨਾਂ ਦਾ ਸਟਾਂਸ ਸੀ ਉਹਨਾਂ ਨੇ ਸ਼ੁਰੂ ਤੋਂ ਰੱਖਿਆ ਕਿ ਵੀ ਉਹ ਜੋ ਜਿਸ ਤਰ੍ਹਾਂ ਗੱਲ ਕਰਦੇ ਸੀ ਕਿ ਉਹਦੇ 'ਚ ਕੋਈ ਚੇਂਜਿੰਗ ਆਈ, ਤੇ ਮੇਰੇ ਖਿਆਲ 'ਚ ਉਹ ਨਹੀਂ ਹੈ। ਉਹ ਹਾਂਜੀ, ਉਹ ਆਪਣੀ ਗੱਲ 'ਤੇ ਉਸ ਤਰ੍ਹਾਂ ਹੀ ਹੈ, ਲੇਕਿਨ ਉਹ ਕਿਉਂਕਿ ਇੱਕ ਜਗ੍ਹਾ 'ਤੇ ਇਕੱਠੇ ਹੋਏ ਸਨ ਤੇ ਉਹ ਚੀਜ਼ ਫਿਰ ਬੰਦਾ ਨੋਟਿਸ 'ਚ ਆ ਜਾਂਦੀ ਹੈ।
ਬਿਲਕੁਲ ਸਹੀ ਗੱਲ ਹੈ ਇਸ ਤਰ੍ਹਾਂ। ਹਾਂ, ਉਹਨਾਂ ਦੀ ਫੈਨ ਫਾਲੋਇੰਗ, ਉਹਨਾਂ ਦੇ ਵੀ ਫਾਲੋਅਰ ਹੁੰਦੇ ਨੇ ਫਿਰ ਸਾਰੇ।
ਹਾਂਜੀ, ਉਹਨਾਂ ਦੇ ਵੀ ਫਾਲੋਅਰ ਨੇ, ਉਹਨਾਂ ਦੇ ਵੀ ਫਾਲੋਅਰ ਨੇ, ਤੇ ਜ਼ਾਹਰੀ ਗੱਲ ਹੈ ਕਿ ਹਰ ਬੰਦਾ ਜਿਹੜਾ ਨਾ ਮਜ਼ਹਬ ਦੇ ਵਿੱਚ ਹੁੰਦਾ ਜਿਹੜੇ ਆਪਣੇ ਜਿਸ ਤਰ੍ਹਾਂ ਉਹ ਹੁੰਦੇ ਨੇ, ਕੀ ਨਾਂ ਉਹਦਾ ਕਹੀਦਾ, ਫਿਰਕੇ ਨੇ। ਇਸ ਤਰ੍ਹਾਂ Sikhism 'ਚ ਵੀ ਚੰਦ ਫਿਰਕੇ ਹੈ ਨੇ, ਤੇ ਆਪਾਂ ਕਿਸੇ ਵੀ ਫਿਰਕੇ ਵਾਲੇ ਨੂੰ ਗਲਤ ਤੇ ਨਹੀਂ ਕਹਿ ਸਕਦੇ, ਕਿਉਂਕਿ ਕਿਸੇ ਵੀ ਬੰਦੇ ਕੋਲ ਕੋਈ ਠੋਸ ਸਬੂਤ ਇਹ ਹੁੰਦਾ ਨਹੀਂ ਮਜ਼ਹਬ ਦੇ ਰਿਲੀਜੀਅਸ ਪੁਆਇੰਟ ਆਫ View ਨਾਲ ਕਿ ਵੀ ਮੈਂ ਹੀ ਸਹੀ ਹਾਂ ਤੇ ਅਗਲਾ ਗਲਤ ਹੈ।
ਸਹੀ ਗੱਲ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਜੀ।
ਹਾਂਜੀ, ਕਿਉਂਕਿ ਜਿਹੜਾ ਉਸੇ ਮਜ਼ਹਬ ਨੂੰ ਮੰਨਣ ਵਾਲਾ
ਹਰ ਬੰਦੇ ਕੋਲ ਆਪਣੀ ਕੋਈ ਨਾ ਕੋਈ ਦਲੀਲ, ਕੋਈ ਨਾ ਕੋਈ ਰੀਜ਼ਨ ਹੈ ਵੇ ਜਿਹਦੀ ਵਜ੍ਹਾ ਤੋਂ ਉਹਨੂੰ ਫਾਲੋ ਕਰ ਰਿਹਾ।
ਹਾਂਜੀ, ਉਹਨੂੰ ਫਾਲੋ ਕਰ ਰਿਹਾ। ਤੇ ਇਸ ਲਈ ਜਿਹੜਾ ਜਿਸ ਤਰ੍ਹਾਂ ਬਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਹਮੇਸ਼ਾ ਮੁਹੱਬਤ ਦਾ ਪੈਗਾਮ ਦਿੰਦੇ ਨੇ, ਉਹ ਆਪਣੇ ਸਟੇਜਾਂ ਤੋਂ ਹਮੇਸ਼ਾ ਉਹਨਾਂ ਨੇ ਪਿਆਰ ਦਾ ਪੈਗਾਮ ਦਿੱਤਾ, ਜੋ ਕਿ ਬੜੀ ਅੱਛੀ ਗੱਲ ਹੈ। ਤੇ ਬਾਕੀ ਇਹ ਜਿਹੜੀਆਂ ਆਪਾਂ ਗੱਲਾਂ ਨੇ ਉਹ ਹਰ ਬੰਦਾ ਵੀਡੀਓ ਦੇ ਹਿਸਾਬ ਨਾਲ ਸੋਚ ਸਕਦਾ। ਬਾਕੀ ਸਾਡਾ ਕੋਈ ਮਕਸਦ ਨਹੀਂ ਹੈ ਵੀ ਅਸੀਂ ਕੋਈ ਨਫ਼ਰਤ ਫੈਲਾਈਏ ਜਾਂ ਕੋਈ ਅਸੀਂ ਨੈਗੇਟਿਵਿਟੀ ਫੈਲਾਈਏ, ਐਸਾ ਕੋਈ ਮਕਸਦ ਨਹੀਂ ਹੈ ਸਾਡਾ।
ਕਿ ਨਫ਼ਰਤ ਫੈਲਾਈ।
ਅਸੀਂ ਸ਼ੁਰੂ ਤੋਂ ਐਸੀਆਂ ਵੀਡੀਓ ਹੀ ਲੈ ਕੇ ਆ ਰਹੇ ਹਾਂ ਕਿ ਜਿਹਦੇ ਨਾਲ ਪਿਆਰ ਮੁਹੱਬਤ, ਮੋਟੀਵੇਸ਼ਨਲ ਜਾਂ ਸਿੱਖ ਰਿਲੀਜਨ ਦੇ ਨਾਲ ਰਿਲੇਟਡ ਚੀਜ਼ਾਂ, ਮਤਲਬ ਕਿ ਉਹਨਾਂ ਦੇ ਜਿਹੜੇ ਗੁਰੂ ਸਨ ਉਹ ਕਿਸ ਤਰ੍ਹਾਂ ਸਨ, ਜਾਂ ਉਹਨਾਂ ਦੀਆਂ ਜਿਹੜੀਆਂ ਮਜ਼ਹਬ ਦੇ ਵਿੱਚ ਜੰਗਜੂ ਰਹੇ ਨੇ ਜਾਂ ਬਹਾਦਰ ਲੋਕ ਰਹੇ ਨੇ, ਜਿਨ੍ਹਾਂ ਦਾ ਕੀ ਕੰਟਰੀਬਿਊਸ਼ਨ ਹੈ, ਇਸ ਨਾਲ ਰਿਲੇਟਡ ਵੀਡੀਓਜ਼ ਲੈ ਕੇ ਆਉਂਦੇ ਰਹੇ ਹਾਂ। ਤੇ ਹੁਣ ਵੀ ਸਾਡਾ ਵੀ ਮਕਸਦ, ਹਾਂਜੀ, ਹੁਣ ਵੀ ਸਾਡਾ ਮਕਸਦ ਕੋਈ ਨੈਗੇਟਿਵਿਟੀ ਫੈਲਾਉਣਾ ਨਹੀਂ ਗਾ।
ਉਮੀਦ ਹੈ ਤੁਹਾਨੂੰ ਇਹ ਵੀਡੀਓ ਵੀ ਪਸੰਦ ਆਈ ਹੋਵੇਗੀ।
ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਹੈ ਤੇ ਚੈਨਲ ਨੂੰ Subscribe ਜ਼ਰੂਰ ਕਰਿਆ ਜੇ। ਉਸ ਤੋਂ ਇਲਾਵਾ ਅਗਰ ਕੋਈ ਗੱਲ ਬੁਰੀ ਹੈ ਤੇ ਉਹਦੇ ਵਾਸਤੇ ਅਸੀਂ ਐਡਵਾਂਸ ਹੀ ਹੁਣੇ ਹੀ ਮਾਜ਼ਰਤ ਕਰਨੇ ਆ। ਤੇ ਮਿਲਾਂਗੇ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਮਿਲਨੇ ਨੇ,
ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।